ਇੱਕ ਤਰ੍ਹਾਂ ਦੇ ਨਾਲ ਕੰਗਣਾ ਰਣੌਤ ਦੇ ਮੂੰਹ ਦੇ ਉੱਪਰ ਇਹ ਇੱਕ ਚਪੇੜ ਵੀ ਹੈ ਕਿ ਤੁਸੀਂ ਜਿਸ ਇਲਾਕੇ ਤੋਂ ਆਉਂਦੇ ਹੋ, ਉੱਥੋਂ ਦੇ ਇਲਾਕੇ ਦੇ ਲੋਕਾਂ ਦੀ ਸੇਵਾ ਨਹੀਂ ਕੀਤੀ ਤੇ ਨਾਲੇ ਉਹਨਾਂ ਨੇ ਤੁਹਾਨੂੰ ਚੁਣਿਆ ਹੈ। ਹਿਮਾਚਲ ਵਾਲੇ ਵੀ ਸਾਡੇ ਭੈਣ ਭਰਾ ਨੇ, ਪਰ ਉਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਉਹ ਕੀ ਕਾਰਨ ਹੈ ਜਿਸ ਕਾਰਨ ਅੱਜ ਕਿਸੇ ਵੀ ਟਰੱਕ ਜਾਂ ਟਰੈਕਟਰ ਦਾ ਮੂੰਹ ਹਿਮਾਚਲ ਵੱਲ ਨੂੰ ਨਹੀਂ ਹੋ ਰਿਹਾ ਤੇ ਪੰਜਾਬੀਆਂ ਦੇ ਬਿਨਾਂ ਕਹੇ ਤੇ ਉੱਥੇ ਲੰਗਰਾਂ ਦੇ ਹੜ੍ਹ ਆ ਗਏ ਨੇ। ਪੰਜਾਬ ਦੇ ਵਿੱਚ ਇਸ ਸਮੇਂ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ ਤੇ ਕਿਹਾ ਜਾਂਦਾ ਹੈ ਕਿ ਬੁਰੇ ਹਾਲਾਤਾਂ ਦੇ ਵਿੱਚ ਹੀ ਆਪਣੇ ਪਹਿਚਾਣੇ ਜਾਂਦੇ ਨੇ। ਮੰਡੀ ਜਿੱਥੋਂ ਦੀ ਕੰਗਣਾ ਰਣੌਤ ਸਾਂਸਦ ਹੈ, ਉਸ ਦਾ ਉਹ ਏਰੀਆ ਹੈ ਮੰਡੀ ਦਾ ਏਰੀਆ, ਉੱਥੇ ਜਦੋਂ ਬੱਦਲ ਫਟਦਾ ਹੈ ਉਸ ਸਮੇਂ ਕੰਗਣਾ ਮੰਡੀ ਦੇ ਵਿੱਚ ਜਾਂਦੀ ਹੈ ਤੇ ਆਪਣੇ ਲੋਕਾਂ ਨੂੰ ਕਹਿੰਦੀ ਹੈ ਕਿ ਮੈਂ ਤੁਹਾਡੀ ਕੀ ਮਦਦ ਕਰ ਸਕਦੀ ਹਾਂ, ਮੇਰੇ ਨਾਲ ਤਾਂ ਮੇਰੇ ਦੋ ਭਾਈ ਹੁੰਦੇ ਨੇ, ਮੇਰੇ ਕੋਲ ਕੋਈ ਕੈਬਨਿਟ ਮੰਤਰੀ ਦਾ ਅਹੁਦਾ ਨਹੀਂ ਹੈ, ਮੈਂ ਤੁਹਾਡੀ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਜ਼ਿਆਦਾ ਹੈਲਪ ਕਰ ਹੀ ਨਹੀਂ ਸਕਦੀ, ਮੈਂ ਤਾਂ ਬਸ ਤੁਹਾਨੂੰ ਮਿਲਣ ਆ ਸਕਦੀ ਹਾਂ, ਇਸ ਤੋਂ ਇਲਾਵਾ ਮੈਂ ਕੁਝ ਨਹੀਂ ਕਰ ਸਕਦੀ। ਤੇ ਕੰਗਣਾ ਕਹਿੰਦੀ ਹੈ ਕਿ ਮੇਰੇ ਕੋਲ ਇੰਨੇ ਪੈਸੇ ਹੀ ਨਹੀਂ ਕਿ ਮੈਂ ਤੁਹਾਡੀ ਕੋਈ ਮਦਦ ਕਰ ਸਕਾਂ।
जो ये डिज़ास्टर रिलीफ हो गया या डिज़ास्टर का जो काम हो गया, वो मेरे पास कोई कैबिनेट तो है नहीं। अ, मेरे पास मेरे दो भाई हैं जो साथ साथ चले रहते हैं, <laughs> यही मेरा कैबिनेट है और यही मेरा अ, सारा, तो ये दो हैं। अब देखो, जिसकी मैं पहुंच तो जाती हूँ, लेकिन मेरे अ, जो हक में है और मेरे जो स्कोप ऑफ वर्क में है, तो यही है कि मैं केंद्र से अपना रिलीफ फंड लेके आऊँ। ना मेरे पास खुद अपने फंड्स हैं डिज़ास्टर रिलीफ को लेके, ना मेरे पास कैबिनेट है और ना मेरे पास अधिकारी हैं और ना ही मेरे पास और किसी तरह की एमपी की एक लिमिटेड वर्क होती है जो किसी पार्लियामेंट तक होती है।
ਉਸ ਤੋਂ ਬਾਅਦ ਕੰਗਣਾ ਰਣੌਤ ਇੱਕ ਇੰਟਰਵਿਊ ਕਰਦੀ ਹੈ, ਉਸ ਦੇ ਵਿੱਚ ਕਹਿੰਦੀ ਹੈ ਕਿ ਰਾਜਨੀਤੀ ਇੱਕ ਬਹੁਤ ਮਹਿੰਗਾ ਕੰਮ ਹੈ ਤੇ ਜਿੰਨੀ ਵੀ ਮੇਰੀ ਸੈਲਰੀ ਹੈ ਉਹ ਸਾਰੀ ਆਉਣ ਜਾਣ ਦੇ ਵਿੱਚ ਹੀ ਚਲੀ ਜਾਂਦੀ ਹੈ। ਇੱਕ ਪਾਸੇ ਕੰਗਣਾ ਰਣੌਤ ਹੈ, ਜਦੋਂ ਉਸ ਦੇ ਸੰਸਦ ਖੇਤਰ ਦੇ ਵਿੱਚ ਬੱਦਲ ਫਟਦਾ ਹੈ ਤਾਂ ਉਹ ਇੱਕ ਤਰ੍ਹਾਂ ਦੇ ਗੈਰ ਜ਼ਿੰਮੇਵਾਰ ਬਿਆਨ ਦਿੰਦੀ ਹੈ। ਮਦਦ ਦੇ ਨਾਮ ਤੇ ਤਾਂ ਕੰਗਣਾ ਨੇ ਕੀ ਕੀਤਾ ਇਹਦੇ ਬਾਰੇ ਕਿਸੇ ਨੂੰ ਵੀ ਕੱਖ ਪਤਾ ਨਹੀਂ, ਪਰ ਜਿਹੜਾ ਕੁਝ ਉੱਥੇ ਬੋਲ ਕੇ ਆਈ ਹੈ ਉਹ ਤੁਸੀਂ ਸਾਰਿਆਂ ਨੇ ਵੀਡੀਓ ਕਲਿੱਪ ਸੁਣੇ ਨੇ, ਪਰ ਮੈਨੂੰ ਲੱਗਦਾ ਨਹੀਂ ਕਿ ਜਿੱਦਾਂ ਦਾ ਉਹਨੇ ਕਿਹਾ ਹੈ ਕਿ ਕੋਈ ਮਦਦ ਵੀ ਕੀਤੀ ਹੋਵੇਗੀ ਉੱਥੇ। ਤੇ ਇਸ ਦੇ ਬਿਲਕੁਲ ਉਲਟ ਜਦੋਂ ਪੰਜਾਬ ਦੇ ਵਿੱਚ ਹੁਣ ਇੰਨੇ ਜ਼ਿਆਦਾ ਭਿਆਨਕ ਹੜ੍ਹ ਆਏ ਹੋਏ ਨੇ ਤਾਂ ਸਾਰਾ ਕਲਾਕਾਰ ਭਾਈਚਾਰਾ, ਸਾਰਾ ਐਨ ਆਰ ਆਈ ਭਾਈਚਾਰਾ, ਸਾਰਾ ਆਂਢ ਗੁਆਂਢ ਦਾ ਭਾਈਚਾਰਾ, ਆਂਢ ਗੁਆਂਢ ਮਤਲਬ ਰਾਜਸਥਾਨ, ਯੂਪੀ, ਹਰਿਆਣਾ, ਸਾਰੇ ਜਾਣੇ ਖੁੱਲ੍ਹ ਕੇ ਪੰਜਾਬ ਦੇ ਨਾਲ ਆ ਖੜੇ ਨੇ। ਹਰਿਆਣੇ ਦੇ ਪਿੰਡਾਂ ਦੇ ਵਿੱਚ ਮੰਦਰਾਂ ਦੇ ਵਿੱਚ ਅਨਾਉਂਸਮੈਂਟ ਹੋ ਰਹੀਆਂ ਨੇ ਕਿ ਜਲਦੀ ਤੋਂ ਜਲਦੀ ਰਾਸ਼ਨ ਇਕੱਠਾ ਕਰਕੇ ਆਪਾਂ ਪੰਜਾਬ ਜਾਣਾ ਹੈ। ਯੂਪੀ ਦੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋ ਰਹੀਆਂ ਨੇ ਤੇ ਰਾਜਸਥਾਨ ਦੇ ਏਰੀਏ ਦੇ ਵਿੱਚ ਅਨਾਉਂਸਮੈਂਟ ਹੋ ਰਹੀਆਂ ਨੇ ਕਿ ਜਲਦੀ ਤੋਂ ਜਲਦੀ ਪੰਜਾਬ ਪਹੁੰਚੋ, ਆਪਾਂ ਸਮਾਨ ਇਕੱਠਾ ਕਰਕੇ ਪੰਜਾਬ ਜਾਣਾ ਹੈ। ਤੇ ਲੋਕ ਚੱਲ ਵੀ ਰਹੇ ਨੇ, ਟਰਾਲੀਆਂ ਦੀਆਂ ਟਰਾਲੀਆਂ, ਟਰੱਕਾਂ ਦੇ ਟਰੱਕ ਇਹਨਾਂ ਸਟੇਟਾਂ ਤੋਂ ਪੰਜਾਬ ਵੱਲ ਆ ਰਹੇ ਨੇ। ਤੇ ਇਹ ਜਿਹੜੇ ਲੋਕ ਪੰਜਾਬ ਦੀ ਮਦਦ ਕਰ ਰਹੇ ਨੇ, ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਲੋਕਾਂ ਨੇ ਵੋਟਾਂ ਪਾ ਕੇ ਨਹੀਂ ਚੁਣਿਆ। ਕੰਗਣਾ ਨੂੰ ਤਾਂ ਵੋਟਾਂ ਪਾ ਕੇ ਲੋਕਾਂ ਨੇ ਚੁਣਿਆ ਸੀ, ਉਸ ਏਰੀਏ ਦੇ ਲੋਕਾਂ ਨੇ ਉਮੀਦ ਜਤਾਈ ਸੀ ਕੰਗਣਾ ਦੇ ਉੱਪਰ ਕਿ ਸਾਡਾ ਇਹ ਫਾਇਦਾ ਕਰੇਗੀ, ਸਾਡਾ ਇਹ ਭਲਾ ਕਰੇਗੀ, ਸਾਡੇ ਏਰੀਏ ਦੇ ਵਿੱਚ ਜੇਕਰ ਉੱਨੀ ਇੱਕੀ ਹੋਵੇਗੀ ਤਾਂ ਇਹ ਹੈਲਪ ਕਰੇਗੀ। ਕੰਗਣਾ ਤਾਂ ਉੱਥੇ ਸਿੱਧਾ ਸਿੱਧਾ ਜਾ ਕੇ ਇੱਕ ਤਰ੍ਹਾਂ ਦੇ ਨਾਲ ਨਾ ਕਰਿਆ ਹੀ, ਪਰ ਆ ਜਿਨ੍ਹਾਂ ਨੂੰ ਕਿਸੇ ਨੇ ਵੋਟਾਂ ਨਹੀਂ ਪਾਈਆਂ ਤੇ ਜਿਨ੍ਹਾਂ ਨੂੰ ਕੋਈ ਲਾਲਚ ਵੀ ਨਹੀਂ ਕਿ ਅੱਗੇ ਅਸੀਂ ਵੋਟਾਂ ਦੇ ਵਿੱਚ ਖੜਨਾ ਹੈ, ਆਮ ਘਰਾਂ ਦੇ ਧੀਆਂ ਪੁੱਤ ਖੁੱਲ੍ਹ ਕੇ ਸੇਵਾ ਕਰ ਰਹੇ ਨੇ ਤੇ ਸਾਰੀਆਂ ਹੀ ਆਲੇ ਦੁਆਲੇ ਦੀਆਂ ਸਟੇਟਾਂ ਦੇ ਵਿੱਚੋਂ ਖੁੱਲ੍ਹ ਕੇ ਮਦਦ ਪੰਜਾਬ ਦੇ ਵਿੱਚ ਪਹੁੰਚ ਰਹੀ ਹੈ। ਪੰਜਾਬ ਦੇ ਕਲਾਕਾਰ, ਪੰਜਾਬ ਦੇ ਐਕਟਰ, ਡਾਇਰੈਕਟਰ, ਇੱਥੋਂ ਤੱਕ ਕਿ ਬਾਲੀਵੁੱਡ ਵੀ ਹੁਣ ਪੰਜਾਬ ਦੀ ਮਦਦ ਕਰਨ ਦੇ ਲਈ ਆਣ ਅੱਗੇ ਖੜਾ ਹੋਇਆ ਹੈ। ਕਾਰਨ ਕੀ ਹੈ ਕਿ ਜਦੋਂ ਵੀ ਕਿਤੇ ਕੋਈ ਵਿਪਤਾ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਪੰਜਾਬੀ ਤੇ ਸਿੱਖ ਸਰਦਾਰ ਹੀ ਉੱਥੇ ਪਹੁੰਚਦੇ ਨੇ। ਤੇ ਹੁਣ ਉਹ ਲੋਕਾਂ ਨੂੰ ਵੀ ਲੱਗ ਰਿਹਾ ਹੈ ਕਿ ਅੱਜ ਪੰਜਾਬ ਤੇ ਮਾੜਾ ਟਾਈਮ ਆਇਆ ਹੈ ਤੇ ਸਾਨੂੰ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਜਿਹੋ ਜਿਹਾ ਤੁਸੀਂ ਬੀਜੋਗੇ ਉਹੋ ਜਿਹਾ ਤੁਸੀਂ ਵੱਢੋਗੇ। ਤੇ ਹਿਮਾਚਲ ਦੇ ਵਿੱਚ ਹੁਣ ਲੋਕ ਫਸੇ ਹੋਏ ਨੇ ਕੁੱਲੂ ਮਨਾਲੀ ਦੇ ਅੰਦਰ, ਕਿਉਂਕਿ ਉਹ ਹਾਈਵੇ ਢਹਿ ਢੇਰੀ ਹੋ ਗਿਆ ਹੈ ਤੇ ਉੱਥੋਂ ਦੇ ਲੋਕਲ ਲੋਕਾਂ ਨੇ ਪੂਰੀ ਛਿੱਲ ਲਾਹ ਰੱਖੀ ਹੈ। ਜਿਹੜੇ ਟੂਰਿਸਟ ਹੁਣ ਮਨਾਲੀ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੀ ਟੂਰਿਸਟ ਤੋਂ ਵਾਸ਼ਰੂਮ ਯੂਜ਼ ਕਰਨ ਦੇ ਪੈਸੇ ਲਏ ਜਾਂਦੇ ਨੇ, ਆਪਣੇ ਹੋਟਲ ਦੇ ਅੰਦਰ ਬੈਠਣ ਦੇ ਪੈਸੇ ਲਏ ਜਾਂਦੇ ਨੇ, ਖਾਣ ਪੀਣ ਦੀਆਂ ਚੀਜ਼ਾਂ ਦੇ ਰੇਟ ਵਧਾ ਦਿੱਤੇ ਗਏ ਨੇ। ਇਹੀ ਕਾਰਨ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਹੁਣ ਬਹੁਤ ਜ਼ਿਆਦਾ ਤਬਾਹੀ ਮਚੀ ਹੈ, ਪਰ ਕੋਈ ਵੀ ਉੱਥੇ ਸੇਵਾ ਕਰਨ ਨਹੀਂ ਜਾ ਰਿਹਾ। ਕਾਰਨ ਕੀ ਹੈ ਕਿ ਉੱਥੋਂ ਦੇ ਲੋਕਾਂ ਨੇ ਕਦੇ ਵੀ ਆਮ ਪਬਲਿਕ ਦੇ ਨਾਲ ਭਲਾ ਨਹੀਂ ਕੀਤਾ। ਜਦੋਂ ਉਹਨਾਂ ਦਾ ਮੌਕਾ ਮਿਲਦਾ ਹੈ, ਉਹ ਲੋਕਾਂ ਦੀ ਸ਼ੈਲੀ ਲਾਹੁੰਦੇ ਨੇ ਤੇ ਉਹ ਚੀਜ਼ਾਂ ਅੱਜ ਵੀ ਚੱਲ ਰਹੀਆਂ ਨੇ। ਤੇ ਪੰਜਾਬ ਜਿੱਥੇ ਵੀ ਜਾਂਦਾ ਹੈ, ਪੰਜਾਬੀਅਤ ਜਿੱਥੇ ਵੀ ਜਾਂਦੀ ਹੈ ਤਾਂ ਉਹ ਲੰਗਰ ਲਗਾ ਦਿੰਦੀ ਹੈ, ਚਾਹੇ ਫਿਰ ਕੋਈ ਫਲੱਡ ਆਏ ਹੁਣ, ਚਾਹੇ ਫਿਰ ਕਿਸਾਨ ਮੋਰਚਾ ਹੋਵੇ ਜਾਂ ਫਿਰ ਦੁਨੀਆ ਦੇ ਉੱਪਰ ਕਿਤੇ ਵੀ ਕੋਈ ਕਰੋਪੀ ਆਵੇ, ਖਾਲਸਾ ਏਡ ਹਰ ਇੱਕ ਜਗ੍ਹਾ ਦੇ ਉੱਪਰ ਪਹੁੰਚ ਜਾਂਦੀ ਹੈ। ਖਾਲਸਾ ਏਡ ਨੂੰ ਚਾਹੇ ਕੋਈ ਕੁਝ ਵੀ ਕਹੀ ਜਾਵੇ, ਪਰ ਖਾਲਸਾ ਏਡ ਨੇ ਇੰਟਰਨੈਸ਼ਨਲ ਲੈਵਲ ਤੇ ਪੰਜਾਬੀਆਂ ਦਾ ਨਾਮ ਉੱਚਾ ਕੀਤਾ ਹੈ। ਇਹ ਗੱਲ ਦੇ ਵਿੱਚ ਕੋਈ ਵੀ ਦੋ ਕਥਨੀ ਨਹੀਂ ਹੈ। ਅੱਜ ਵੀ ਖਾਲਸਾ ਏਡ ਤੇ ਹੋਰ ਜਥੇਬੰਦੀਆਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਖੇਤਰਾਂ ਦੇ ਵਿੱਚ ਹੀ ਨੇ ਤੇ ਉੱਥੇ ਸੇਵਾ ਕਰ ਰਹੀਆਂ ਨੇ। ਇੱਕ ਤਰ੍ਹਾਂ ਦੇ ਨਾਲ ਕੰਗਣਾ ਰਣੌਤ ਦੇ ਮੂੰਹ ਦੇ ਉੱਪਰ ਇਹ ਇੱਕ ਚਪੇੜ ਵੀ ਹੈ ਕਿ ਤੁਸੀਂ ਜਿਸ ਇਲਾਕੇ ਤੋਂ ਆਉਣੇ ਹੋ, ਉੱਥੋਂ ਦੇ ਇਲਾਕੇ ਦੇ ਲੋਕਾਂ ਦੀ ਸੇਵਾ ਨਹੀਂ ਕੀਤੀ ਤੇ ਨਾਲੇ ਉਹਨਾਂ ਨੇ ਤੁਹਾਨੂੰ ਚੁਣਿਆ ਹੈ। ਤੇ ਇਹ ਜਿਹੜੇ ਕਲਾਕਾਰ ਨੇ ਤੇ ਇਹ ਜਿਹੜੇ ਐਨ ਆਰ ਆਈ ਭਰਾ ਨੇ, ਇਹ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਬਾਲੀਵੁੱਡ ਦੇ ਵਿੱਚ ਬੈਠੇ ਨੇ, ਬੰਬੇ ਦੇ ਵਿੱਚ ਬੈਠੇ ਨੇ, ਪਰ ਇਹ ਆਪਣੀ ਮਿੱਟੀ ਦੇ ਨਾਲ ਜੁੜੇ ਹੋਏ ਨੇ। ਤੇ ਜਿਵੇਂ ਹੀ ਪੰਜਾਬ ਦੇ ਉੱਪਰ ਮਾੜਾ ਟਾਈਮ ਆਇਆ ਤਾਂ ਇਹਨਾਂ ਨੇ ਫੰਡ ਦੇਣ ਵਾਲੇ ਗੱਫੇ ਖੋਲ ਦਿੱਤੇ, ਚਾਹੇ ਉਹ ਤਰਸੇਮ ਜੱਸੜ ਹੋਵੇ, ਬੱਬੂ ਮਾਨ ਹੋਵੇ, ਦਿਲਜੀਤ ਦੋਸਾਂਝ ਹੋਵੇ, ਪਤਾ ਹੀ ਨਹੀਂ ਹੋਰ ਵੀ ਕਿੰਨੇ ਸਿੰਗਰ ਨੇ, ਆਰਨੇਤ ਨੇ, ਪਤਾ ਹੀ ਨਹੀਂ ਯਾਰ ਤੁਸੀਂ ਕਿੰਨਿਆਂ ਦੇ ਨਾਂ ਲੈ ਦੋਗੇ। ਇੱਥੇ ਲਿਸਟ ਬਹੁਤ ਲੰਬੀ ਹੈ। ਸਾਰੇ ਦੇ ਸਾਰੇ ਮਦਦ ਕਰ ਰਹੇ ਨੇ। ਕਈ ਗਰਾਊਂਡ ਲੈਵਲ ਤੇ ਲੋਕਾਂ ਦੇ ਵਿੱਚ ਉਤਰ ਕੇ ਮਦਦ ਕਰ ਰਹੇ ਨੇ, ਕਈ ਦੇਸ਼ਾਂ ਵਿਦੇਸ਼ਾਂ ਤੋਂ ਪੈਸੇ ਭੇਜ ਕੇ ਮਦਦ ਕਰ ਰਹੇ ਨੇ ਤੇ ਹੋਰ ਸਮੱਗਰੀ ਭੇਜ ਕੇ ਮਦਦ ਕਰ ਰਹੇ ਨੇ ਆਪਣੇ ਭੈਣ ਭਰਾਵਾਂ ਦੀ, ਬਜ਼ੁਰਗਾਂ ਦੀ। ਕਪਿਲ ਸ਼ਰਮਾ, ਸੋਨੂ ਸੂਦ, ਸੰਜੇ ਦੱਤ ਖੁੱਲ੍ਹ ਕੇ ਸਾਹਮਣੇ ਆਏ ਨੇ ਪੰਜਾਬੀਆਂ ਦੀ ਮਦਦ ਕਰਨ ਦੇ ਲਈ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਪੰਜਾਬ ਹਰ ਸਮੇਂ ਹਰ ਇੱਕ ਦੇਸ਼ ਦੇ ਨਾਲ ਖੜਾ ਹੈ, ਹਰ ਇੱਕ ਸਟੇਟ ਦੇ ਨਾਲ ਖੜਾ ਹੈ ਜਦੋਂ ਉਸ ਦਾ ਮਾੜਾ ਸਮਾਂ ਆਇਆ ਸੀ। ਤੇ ਇਹ ਚੀਜ਼ਾਂ ਉਹ ਲੋਕ ਵੀ ਦੇਖਦੇ ਨੇ ਤੇ ਜਾਣਦੇ ਨੇ ਕਿ ਪੰਜਾਬ ਨੇ ਕਦੇ ਵੀ ਕਿਸੇ ਦਾ ਮਾੜਾ ਨਹੀਂ ਜਤਾਇਆ। ਕਿਸੇ ਵੀ ਸਟੇਟ ਦੇ ਵਿੱਚ ਕੁਛ ਹੁੰਦਾ ਹੈ ਤਾਂ ਖਾਲਸਾ ਪਹਿਲਾਂ ਉਸ ਜਗ੍ਹਾ ਦੇ ਉੱਪਰ ਪਹੁੰਚ ਜਾਂਦਾ ਹੈ ਸੇਵਾ ਕਰਨ ਦੇ ਲਈ। ਇਹੀ ਕਾਰਨ ਹੈ ਕਿ ਅੱਜ ਦੂਜੀਆਂ ਸਟੇਟਾਂ ਤੋਂ ਜਿਹੜੇ ਟਰਾਲੀ, ਟਰੈਕਟਰ ਜਾਂ ਟਰੱਕ ਆ ਰਹੇ ਨੇ ਰਾਸ਼ਨ ਜਾਂ ਹੋਰ ਸਮੱਗਰੀ ਲੈ ਕੇ, ਉਹਨਾਂ ਦੇ ਮੂੰਹ ਪੰਜਾਬ ਵੱਲ ਨੂੰ ਨੇ, ਨਾ ਕਿ ਹਿਮਾਚਲ ਵੱਲ ਨੂੰ। ਹਿਮਾਚਲ ਵਾਲੇ ਵੀ ਸਾਡੇ ਭੈਣ ਭਰਾ ਨੇ, ਪਰ ਉਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਉਹ ਕੀ ਕਾਰਨ ਹੈ ਜਿਸ ਕਾਰਨ ਅੱਜ ਕਿਸੇ ਵੀ ਟਰੱਕ ਜਾਂ ਟਰੈਕਟਰ ਦਾ ਮੂੰਹ ਹਿਮਾਚਲ ਵੱਲ ਨੂੰ ਨਹੀਂ ਹੋ ਰਿਹਾ। ਤੇ ਪੰਜਾਬੀਆਂ ਦੇ ਬਿਨਾਂ ਕਹੇ ਤੇ ਉੱਥੇ ਲੰਗਰਾਂ ਦੇ ਹੜ੍ਹ ਆ ਗਏ ਨੇ। ਇੱਕ ਵੀ ਹੜ੍ਹ ਪ੍ਰਭਾਵਿਤ ਪੰਜਾਬੀ ਨੇ ਇਹ ਚੀਜ਼ ਸਾਹਮਣੇ ਆ ਕੇ ਨਹੀਂ ਕਿ ਸਾਨੂੰ ਆਹ ਚੀਜ਼ਾਂ ਦੀ ਲੋੜ ਹੈ, ਸਾਨੂੰ ਆਹ ਲਿਆ ਕੇ ਦਿਓ, ਸਾਨੂੰ ਉਹ ਲਿਆ ਕੇ ਦਿਓ। ਉਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਉਹਨਾਂ ਦੇ ਘਰਾਂ ਵੱਲ ਨੂੰ, ਉਹਨਾਂ ਦੇ ਪਿੰਡਾਂ ਵੱਲ ਨੂੰ ਟਰੈਕਟਰ ਟਰਾਲੀਆਂ ਦੇ ਮੂੰਹ ਹੋ ਜਾਂਦੇ ਨੇ ਤੇ ਉਹਨਾਂ ਤੱਕ ਉਹ ਚੀਜ਼ ਪਹੁੰਚ ਜਾਂਦੀ ਹੈ। ਪੰਜਾਬ ਦੇ ਜਿਹੋ ਜਿਹੇ ਹਾਲਾਤ ਨੇ, ਉਹਨਾਂ ਨੂੰ ਦੇਖ ਕੇ ਕਿਸੇ ਦਾ ਵੀ ਕਲੇਜਾ ਫਟ ਜਾਂਦਾ ਹੈ ਕਿ ਅਜਿਹੇ ਹਾਲਾਤਾਂ ਦੇ ਵਿੱਚ ਲੋਕ ਰਹਿ ਕਿਵੇਂ ਰਹੇ ਹੋਣਗੇ। ਪਰ ਜਦੋਂ ਤੁਸੀਂ ਉਹ ਲੋਕਾਂ ਨੂੰ ਮਿਲਦੇ ਹੋ ਜਾ ਕੇ, ਉਹ ਚੜ੍ਹਦੀ ਕਲਾ ਦੇ ਵਿੱਚ ਹੁੰਦੇ ਨੇ। ਪਤਾ ਹੀ ਨਹੀਂ ਕਿਹੜੀ ਮਿੱਟੀ ਦੇ ਇਹ ਬਣੇ ਹੋਏ ਨੇ ਜਿਹੜਾ ਇਹ ਬਿਲਕੁਲ ਵੀ ਨਹੀਂ ਟੁੱਟਦੇ ਤੇ ਹਰ ਸਮੇਂ ਹੀ ਚੜ੍ਹਦੀ ਕਲਾ ਦੇ ਵਿੱਚ ਹੁੰਦੇ ਨੇ। ਸਾਰਾ ਕੁਝ ਗਵਾ ਕੇ ਵੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਹਿੰਦੂ ਸਮਾਜ ਵੀ ਪੰਜਾਬੀਆਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਕੱਲ ਇੱਕ ਵੀਡੀਓ ਆ ਰਹੀ ਸੀ ਰਾਜਸਥਾਨ ਦੀ, ਜਿੱਥੇ ਇੱਕ ਟਰੈਕਟਰ ਰਾਜਸਥਾਨ ਤੋਂ ਪੰਜਾਬ ਦੇ ਅੰਦਰ ਰਾਹਤ ਸਮੱਗਰੀ ਲੈ ਕੇ ਆ ਰਿਹਾ ਸੀ। ਉਸ ਟਰੈਕਟਰ ਦੇ ਅੱਗੇ ਇੱਕ ਪਾਸੇ ਤਾਂ ਭਗਵਾ ਝੰਡਾ ਲੱਗਿਆ ਸੀ ਤੇ ਇੱਕ ਪਾਸੇ ਕੇਸ਼ਰੀ ਨਿਸ਼ਾਨ ਝੂਲ ਰਿਹਾ ਸੀ। ਤੇ ਇਹ ਚੀਜ਼ ਸਾਨੂੰ ਦਰਸਾਉਂਦੀ ਹੈ ਕਿ ਅਸੀਂ ਜਿਸ ਮਿੱਟੀ ਦੇ ਵਸਿੰਦੇ ਹਾਂ, ਸਾਡਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਹੈ। ਤੇ ਮੁਸਲਮਾਨ ਭਾਈਚਾਰੇ ਨੇ ਵੀ ਮਸਜਿਦ ਦਾ ਜਿਹੜਾ ਡੋਨੇਸ਼ਨ ਬਾਕਸ ਹੈ, ਉਹ ਸਿੱਖ ਭਾਈਚਾਰੇ ਦੇ ਲਈ ਖੋਲ੍ਹ ਦਿੱਤਾ ਹੈ ਤੇ ਮੁਸਲਮਾਨ ਵੀ ਟਰੱਕਾਂ ਦੇ ਟਰੱਕ ਭਰ ਕੇ ਹੁਣ ਹੜ੍ਹ ਪੀੜਤਾਂ ਵੱਲ ਪਹੁੰਚ ਰਹੇ ਨੇ। ਇਹ ਖਾਸੀਅਤ ਹੈ ਪੰਜਾਬ ਦੀ ਮਿੱਟੀ ਦੀ ਕਿ ਇਹ ਹਰ ਕਿਸੇ ਨੂੰ ਆਪਣਾ ਬਣਾ ਲੈਂਦੀ ਹੈ। ਚਾਹੇ ਕੋਈ ਵਤਨਾਂ ਤੋਂ ਕਿੰਨਾ ਵੀ ਦੂਰ ਕਿਉਂ ਨਾ ਹੋਵੇ, ਉਹ ਆਪਣੀ ਮਿੱਟੀ ਦੇ ਲਈ, ਆਪਣੇ ਲੋਕਾਂ ਦੇ ਲਈ ਮਰਨ ਤੱਕ ਲਈ ਵੀ ਤਿਆਰ ਹੋ ਜਾਂਦਾ ਹੈ। ਉਮੀਦ ਕਰਦੇ ਹਾਂ ਕਿ ਇਹ ਮਾੜਾ ਸਮਾਂ ਵੀ ਜਲਦੀ ਪੰਜਾਬ ਦੇ ਵਿੱਚੋਂ ਖਤਮ ਹੋ ਜਾਵੇਗਾ ਤੇ ਆਪਸੀ ਭਾਈਚਾਰਾ ਸਾਡਾ ਇਸ ਤਰ੍ਹਾਂ ਹੀ ਬਣਿਆ ਰਹੇ। ਧੰਨਵਾਦ।